ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਕੋਟਕਪੂਰਾ ਤੋਂ ਸਾਹਮਣੇ ਆ ਰਹੀ, ਜਿੱਥੇ ਕੋਟਕਪੂਰਾ ਦੇ ਵਿੱਚ ਮੋਟਰਸਾਈਕਲ ਹਾਦਸੇ ਦੇ ਵਿੱਚ ਇੱਕ ਚਾਲੀ ਸਾਲਾ ਵਿਅਕਤੀ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਪਰਿਵਾਰ ਦਾ ਉੱਥੇ ਹੀ ਰੋ ਰੋ ਕੇ ਬੁਰਾ ਹਾਲ ਹੈ। ਲਗਾਤਾਰ ਪੰਜਾਬ ਦੇ ਵਿੱਚ ਮੀਂਹ ਜਿਹੜਾ ਇਹ ਲਗਾਤਾਰ ਪੈ ਰਿਹਾ, ਜਿਸ ਨੂੰ ਲੈ ਕੇ ਵਿਅਕਤੀ ਜਿਹੜਾ ਇਹ ਮੋਟਰਸਾਈਕਲ ਤੇ ਜਾ ਰਿਹਾ ਸੀ, ਅਚਾਨਕ ਹੀ ਮੋਟਰਸਾਈਕਲ ਫਿਸਲਣ ਕਰਕੇ ਇਹ ਹਾਦਸਾ ਹੋਇਆ। ਕੋਟਕਪੂਰਾ ਦੇ ਪਿੰਡ ਜਿਹੜਾ ਇਹ ਸੰਧਵਾਂ ਦੇ ਵਿੱਚ ਮੋਟਰਸਾਈਕਲ ਫਿਸਲਣ ਕਰਕੇ ਕਿਸਾਨ ਦੀ ਜਿਹੜੀ ਹੈ ਮੌਤ ਹੋਈ ਹੈ। ਮ੍ਰਿਤਕ ਦੀ ਪਛਾਣ ਜਿਹੜੀ ਹੈ ਪਿੰਡ ਸੰਧਵਾਂ ਨਿਵਾਸੀ ਚਾਲੀ ਵ- ਜਿਹੜੇ ਨੇ ਸਾਲਾਂ ਸੁਖਦੇਵ ਸਿੰਘ ਦੇ ਰੂਪ ਦੇ ਵਿੱਚ ਹੋਈ ਹੈ। ਸੂਚਨਾ ਮਿਲਦੇ ਹੀ ਸਦਰ ਪੁਲਿਸ ਨੇ ਮਾਮਲੇ ਦੀ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ। ਜਾਣਕਾਰੀ ਅਨੁਸਾਰ ਇਹ ਹਾਦਸਾ ਜਿਹੜਾ ਹੈ ਸਵੇਰੇ ਮੋਟਰਸਾਈਕਲ ਤੇ ਖੇਤਾਂ ਵੱਲ ਜਿਹੜਾ ਪਾਣੀ ਲਗਾਉਣ ਜਾ ਰਹੇ ਸਨ ਤਾਂ ਉਸੇ ਵੇਲੇ ਬਾਰਿਸ਼ ਦੇ ਪਾਣੀ ਕਰਕੇ ਸੜਕ ਤੇ ਜੋ ਚਿੱਕੜ ਹੋਇਆ ਪਿਆ ਸੀ, ਉਸੇ ਦੇ ਵਿੱਚ ਮੋਟਰਸਾਈਕਲ ਜਿਹੜਾ ਹੈ ਉਸ ਦਾ ਸੰਤੁਲਨ ਵਿਗੜਦਾ ਹੈ, ਜਿਸ ਤੋਂ ਕਰਕੇ ਇਹ ਹਾਦਸਾ ਵਾਪਰਿਆ, ਜਿੱਥੇ ਮੋਟਰਸਾਈਕਲ ਫਿਸਲਣ ਕਰਕੇ ਵਿਅਕਤੀ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਜਦ ਲੋਕਾਂ ਨ- ਵੱਲੋਂ ਜਿਹੜੀ ਹੈ ਇਸ ਦੀ ਜਾਣਕਾਰੀ ਮੌਕੇ ਤੇ ਪੁਲਿਸ ਮੁਲਾਜ਼ਮ ਨੂੰ ਦਿੱਤੀ ਗਈ ਤੇ ਘਰਦਿਆਂ ਨੂੰ ਦਿੱਤੀ ਗਈ, ਤਾਂ ਐਂਬੂਲੈਂਸ ਦੇ ਵਿੱਚ ਬੁਲਾ ਲਿਆ ਕੇ ਵਿਅਕਤੀ ਨੂੰ ਜਦੋਂ ਹਸਪੀਟਲ ਲਿਜਾਇਆ ਗਿਆ ਤਾਂ ਡਾਕਟਰਾਂ ਵੱਲੋਂ ਇਸ ਵਿਅਕਤੀ ਨੂੰ ਮ੍ਰਿਤਕ ਐਲਾਨ ਦਿੱਤਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਜਿਹੜੀ ਹੈ ਕਾ ਪਰਿਵਾਰ ਦੇ ਕਹਿਣ ਦੇ ਮੁਤਾਬਕ ਜਿਹੜਾ ਇਹ ਬਿਆਨ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇਸ ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਇਹ ਹਾਦਸਾ ਜਿਹੜਾ ਹੈ ਕੋਟਕਪੂਰਾ ਦੇ ਵਿੱਚ ਵਾਪਰਿਆ, ਜਿਸ ਨੂੰ ਲੈ ਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਪਰਿਵਾਰ ਤੇ ਪੁਲਿਸ ਮੁਲਾਜ਼ਮ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਇਹ ਜੀ ਸੁਬਾਹ ਪਾਣੀ ਦੀ ਵਾਰੀ ਸੀ, ਖੇਤ ਤੋਂ ਪਾਣੀ ਛੱਡ ਕੇ ਤੇ ਮੋਟਰਸਾਈਕਲ ਤੇ ਆ ਰਿਹਾ ਸੀ ਤੇ ਮੋਟਰਸਾਈਕਲ ਸਲਿੱਪ ਹੋਣੇ ਕਰਕੇ ਪੱਕਾ ਖਾਲ ਅੱਗੇ ਜਾ ਰਿਹਾ ਸੀਗਾ, ਉਹਦੇ ਵਿੱਚ ਜਾ ਡਿੱਗਿਆ ਤੇ ਸਾਨੂੰ ਦਸ ਪੰਦਰਾਂ ਮਿੰਟਾਂ ਬਾਅਦ ਖਬਰ ਆਈ ਵੀ ਪਾਣੀ 'ਚ ਬੰਦਾ ਡਿੱਗਿਆ ਪਿਆ। ਉਦੋਂ ਜਾ ਕੇ ਅਸੀਂ ਵੇਖਿਆ, ਕੱਢਿਆ, ਉਦੋਂ ਇਹ ਪਾਣੀ ਦੇ ਵਿੱਚ ਮੂੰਹ ਦੇ ਥੱਲੇ ਪਾਣੀ ਦੇ ਵਿੱਚ ਸੀ।
ਤੇ ਫਿਰ ਕਿਸੇ ਨੇ ਦੱਸਿਆ ਤੁਹਾਨੂੰ ਇਸ ਬਾਰੇ ਜੀ?
ਹਾਂਜੀ, ਉੱਥੋਂ ਰਾਹਗੀਰੀ ਜਿਹੜੇ ਲੰਘਦੇ ਸੀ ਉਹਨਾਂ ਨੇ ਸਾਨੂੰ ਨਾਲ ਸੁਨੇਹਾ ਦਿੱਤਾ ਵੀ ਇਸ ਤਰ੍ਹਾਂ ਕਰਕੇ ਬੰਦਾ ਖਾਲ ਦੇ ਵਿੱਚ ਡਿੱਗ ਪਿਆ। ਫਿਰ ਅਸੀਂ ਐਂਬੂਲੈਂਸ ਮੌਕੇ 'ਤੇ ਸੱਦੀ ਹੈ, ਇੱਥੇ ਸਰਕਾਰੀ ਹਸਪੀਟਲ ਜਾਂਦਾ ਕੋਟਕਪੂਰੇ, ਇੱਥੇ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰਤਾ ਜੀ।
ਕਿੰਨੀ ਕੁ ਉਮਰ ਸੀ ਤੇ ਕੀ ਨਾਂ ਸੀਗਾ ਜੀ?
ਸੁਖਦੇਵ ਸਿੰਘ ਨਾਂ ਸੀ ਜੀ, ਚਾਲੀ ਕੁ ਸਾਲ ਦੀ ਉਮਰ ਸੀ ਲਗਭਗ।
ਕੀ ਕੰਮ ਕਾਰ ਕਰਦੇ ਸੀ?
ਖੇਤੀਬਾੜੀ ਕੰਮ ਕਰਦਾ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਨੇ?
ਇਹਦੀ ਵਾਈਫ ਹੈ ਜੀ, ਦੋਨੇ ਜੀ ਸੀ ਜੀ, ਇੱਕ ਇਹਨਾਂ ਦੀ ਮਾਤਾ ਜੀ।
ਘਰ ਦੇ ਵਿੱਚ ਇਹੀ ਕਮਾਉਣ ਵਾਲੇ ਸੀ?
ਹਾਂਜੀ, ਇਹੀ।
ਕੋਈ ਮੰਗ ਕਰਦੇ ਹੋ ਸਰਕਾਰ ਤੇ ਕਿਸੇ ਤਰ੍ਹਾਂ ਦੀ?
ਮੰਗ ਜੀ ਸਾਨੂੰ ਚੱਲ ਕੋਈ ਥੋੜ੍ਹੀ ਬਹੁਤੀ ਸਹਾਇਤਾ ਦਿੱਤੀ ਹੈ, ਗਰੀਬ ਬੰਦਿਆਂ ਦੀ ਮਦਦ ਹੀ ਕਰ ਸਕਦੀ।
ਉਹ ਸਾਨੂੰ ਇਨਫੋਰਮੇਸ਼ਨ ਆਈ ਸੀ ਜੀ, ਇੱਕ ਸੰਧਵਾਂ ਪਿੰਡ ਦੇ ਨਾ ਰੋਡ ਤੇ ਖਾਲ ਦੇ ਵਿੱਚ ਡੈੱਡ ਬੋਡੀ ਮਿਲੀ ਸੀਗੀ ਤੇ ਉਹ ਬਾਅਦ ਵਿੱਚ ਵੈਰੀਫਾਈ ਕੀਤਾ, ਉੱਥੇ ਉਹਦਾ ਮੋਟਰਸਾਈਕਲ ਮਿਲਿਆ ਸੀਗਾ ਤੇ ਪਤਾ ਲੱਗਿਆ ਵੀ ਉਹ ਐਕਸੀਡੈਂਟ ਦੇ ਨਾਲ ਉੱਥੋਂ ਤੇਜ਼ ਆ ਰਿਹਾ ਸੀਗਾ। ਉਹ ਤੇਜ਼ ਤੇਜ਼ੀ ਦੇ ਨਾਲ ਜਿਹੜਾ ਮੋਟਰਸਾਈਕਲ ਆ ਮੁੜਿਆ ਨਹੀਂ ਉਹਦੇ ਤੋਂ, ਖਾਲ ਦੇ ਵਿੱਚ ਜਾ ਡਿੱਗਿਆ ਤੇ ਉੱਥੇ ਉਹਦੀ ਅਚਾਨਕ ਕੁਦਰਤੀ ਤੇ ਅਚਾਨਕ ਮੌਤ ਹੋ ਗਈ ਤੇ ਪਰਿਵਾਰ ਉਹਦਾ ਆ ਗਿਆ ਤੇ ਉਹਦੇ ਹਿਸਾਬ ਨਾਲ ਜਿਹੜੀ ਵੀ ਲੋੜੀਂਦੀ ਕਾਰਵਾਈ ਅਮਲ ਵਿੱਚ ਲਿਆਂਦੀ।
ਫਿਲਹਾਲ ਡੈੱਡ ਬੋਡੀ ਕਿੱਥੇ ਰੱਖੀ ਹੈ?
ਤੇ ਸਿਵਲ ਹਸਪਤਾਲ ਕੋਟਕਪੂਰੇ ਮੋਰਚਰੀ ਵਿਭਾਗ ਦੇ।
ਕੋਈ ਉਹਦੀ ਪਹਿ- ਪਹਿਚਾਣ ਹੋਈ ਹੈ?
ਹਾਂ, ਪਹਿਚਾਣ ਹੋ ਗਈ ਹੈ, ਉਹ ਤੁਹਾਨੂੰ ਦੱਸ ਦਿੰਦਾ।